ਗ੍ਰੀਨ ਪਾਰਕ ਦੇ ਵਿੱਚ। ਇੱਕ ਚੀਜ਼ ਮੈਂ ਕਲੀਅਰ ਕਰਦਾ ਕਿ ਮੈਂ ਬਹੁਤ ਸਾਰੇ ਇਹੋ ਜਿਹੇ ਮੁੱਦੇ ਨੇ ਜਿਹੜੇ ਨਿੱਕੇ ਨਿੱਕੇ, ਜਿਨ੍ਹਾਂ ਦੇ ਉੱਤੇ ਕਦੀ ਵੀ ਸਰਕਾਰ ਦੀ ਨੁਕਤਾਚੀਨੀ ਨਹੀਂ ਕਰਦਾ, ਚਾਹੇ ਉਹ ਪਿਛਲੀਆਂ ਸਰਕਾਰਾਂ ਸੀਗੀਆਂ, ਚਾਹੇ ਉਹ ਹੋਣ ਵਾਲੀ ਹੈ। ਪਰ ਹਾਂ, ਜਿੱਥੇ ਗੰਭੀਰ ਤੇ ਸੰਜੀਦਾ ਮੁੱਦੇ ਜਿਹੜੇ ਹੋਣ, ਜਿਹਦੇ ਉੱਤੇ ਸਰਕਾਰਾਂ ਆਪਣੀਆਂ ਅੱਖਾਂ ਬੰਦ ਕਰ ਲੈਣ, ਜਿਹਦੇ ਵਿੱਚ ਇਹਨਾਂ ਦੇ ਅਫਸਰ ਇਨਵੋਲਵ ਹੋਣ, ਜਿਹਦੇ ਵਿੱਚ ਇਹਨਾਂ ਦੇ ਆਪਣੇ ਸੱਤਾਧਾਰੀ ਪੋਲੀਟੀਸ਼ੀਅਨ ਇਨਵੋਲਵ ਹੋਣ, ਉਹਦੇ ਉੱਤੇ ਜਿਹੜੀ ਆਵਾਜ਼ ਚੁੱਕਣ ਦੀ ਜ਼ਰੂਰ ਕੋਸ਼ਿਸ਼ ਕਰਦਾ ਔਰ ਕਈ ਵਾਰੀ ਜਿਹੜਾ ਉਹਦਾ ਖਮਿਆਜਾ ਵੀ ਭੁਗਤਣਾ ਪੈਂਦਾ, ਕਈ ਵਾਰੀ ਉਹਦੀਆਂ ਜਿਹੜੀਆਂ ਧਮਕੀਆਂ ਵੀ ਸਹਿਣੀਆਂ ਪੈਂਦੀਆਂ, ਪਰ ਬਿਨਾਂ ਕਿਸੇ ਪਰਵਾਹ ਤੋਂ ਮੈਂ ਆਪਣੇ ਮਨ ਨੂੰ ਮਾਰ ਨਹੀਂ ਸਕਦਾ ਜਿੱਥੇ ਕਿਤੇ ਕੁਝ ਗਲਤ ਹੁੰਦਾ। ਅੱਜ ਇਹ ਸਾਰ ਸਾਹਿਬ ਕੋਲ ਮੈਂ ਆਇਆ, ਇਹਨਾਂ ਦੇ ਦੋ ਬੱਚੇ 15, 17 ਤਰੀਕ ਦੇ, 17 ਅਗਸਤ ਦੇ ਲਾਪਤਾ ਨੇ, ਜਿਨ੍ਹਾਂ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਸੀ ਔਰ ਇਹ ਭਾਈ ਸਾਹਿਬ ਉਦੋਂ ਸਾਹਮਣੇ ਸੀਗੇ, ਜਿਹਦੇ ਵਿੱਚ ਇੱਕ ਭਰਾ ਨੇ ਪੁਲਿਸ ਤੋਂ ਪੀੜਤ ਹੋ ਕੇ ਜਿਹੜੀ ਉਹ ਛਾਲ ਮਾਰੀ ਸੀ ਔਰ ਦੂਜੇ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਸੀ। ਔਰ ਮੌਸਮ ਇਹੋ ਜਿਹਾ ਚੱਲ ਰਿਹਾ, ਪੰਜਾਬ ਦੇ ਹਾਲਾਤ ਇਹੋ ਜਿਹੇ ਚੱਲ ਰਹੇ ਆ, ਜਿੱਥੇ ਦਰਿਆ ਘਰ ਵਹਾ ਕੇ ਲੈ ਜਾਂਦਾ ਹੈ, ਜਿੱਥੇ ਵੱਡੇ ਵੱਡੇ ਰੁੱਖ ਜਿਹੜੇ ਬੋਹੜ ਡਿੱਗ ਪੈਂਦੇ ਨੇ, ਉਹ ਬੱਚੇ ਤੈਰ ਕੇ ਕਿੱਥੋਂ ਵਾਪਸ ਆ ਸਕਦੇ ਸੀਗੇ? ਹਾਂ, ਮੈਂ ਇੱਕ ਗੱਲ ਬੋਲਣ ਤੋਂ ਪਹਿਲਾਂ ਜ਼ਰੂਰ ਕਹਿਣੀ ਚਾਹੁੰਦਾ ਕਿ ਮੈਂ ਝੂਠਾ ਸਾਬਤ ਹੋਣਾ ਚਾਹੀਦਾ ਵਾਂ, ਇਹ ਬੱਚੇ ਸੱਚੀ ਜੀਂਦੇ ਵਾਪਸ ਆਉਣੇ ਚਾਹੀਦੇ ਨੇ, ਜਿਹਦੀ ਆਸ ਕੋਈ ਨਹੀਂ, ਜਿਹਦਾ ਇਸ ਪਿਓ ਨੂੰ ਆਸ ਕੋਈ ਨਹੀਂ, ਇਹਦੇ ਪਰਿਵਾਰ ਨੂੰ ਆਸ ਕੋਈ ਨਹੀਂ, ਉਹਦੇ ਬੱਚਿਆਂ ਨੂੰ ਆਸ ਕੋਈ ਨਹੀਂ, ਉਹਨਾਂ ਦੀਆਂ ਘਰ ਵਾਲੀਆਂ ਨੂੰ ਆਸ ਕੋਈ ਨਹੀਂ। ਅਸੀਂ ਸਾਰੇ ਝੂਠੇ ਸਾਬਤ ਹੋਈਏ, ਪ੍ਰਮਾਤਮਾ ਇਹ ਕਰੇ ਕਿ ਉਹ ਜੀਂਦੇ ਵਾਪਸ ਆ ਜਾਣ। ਇਹਦੇ ਵਿੱਚ ਵਧੀਕੀ ਕਿਸ ਤਰ੍ਹਾਂ ਹੋਈ ਔਰ ਪੁਲਿਸ ਨੂੰ ਅਫਸਰਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਿਵੇਂ ਕੀਤੀਆਂ ਜਾ ਰਹੀਆਂ ਨੇ ਔਰ ਆਮ ਪਬਲਿਕ ਨੂੰ ਦੋ ਜਿਹੜੀਆਂ ਜਾਨਾਂ ਗਈਆਂ ਜਾਂ ਜਿਹੜੇ ਪਤਾ ਨਹੀਂ ਲੱਗ ਰਹੇ, ਉਹਨਾਂ ਨੂੰ ਇਗਨੋਰ ਕਿਵੇਂ ਕੀਤਾ ਜਾ ਰਿਹਾ। ਇਹਨਾਂ ਦੇ ਦੋ ਬੱਚੇ, ਮੈਂ ਸਾਰੇ ਪੰਜਾਬ ਵਾਸੀਆਂ ਨੂੰ ਕਹਿੰਦਾ ਕਿ ਜ਼ਰੂਰ ਇਹਦੇ ਉੱਤੇ ਗੌਰ ਫਰਮਾਇਓ ਔਰ ਜਿੱਥੇ ਕਿਤੇ ਵੀ ਇਸ ਤਰ੍ਹਾਂ ਹੁੰਦਾ, ਤੁਹਾਨੂੰ ਆਵਾਜ਼ ਉਹਦੇ ਲਈ ਬੁਲੰਦ ਕਰਨੀ ਚਾਹੀਦੀ ਹੈ ਕਿ ਦੋ ਇਹਨਾਂ ਦੇ ਬੇਟੇ, ਇੱਕ ਮਾਨਵਜੀਤ ਢਿੱਲੋਂ ਜਿਹਦੀ 40 ਸਾਲ ਉਮਰ ਸੀਗੀ ਔਰ 6, 6.25 ਫੁੱਟ ਕੱਦ ਦੇ ਸੀਗੇ। ਦੂਸਰਾ ਬੇਟਾ ਇਹਨਾਂ ਦਾ ਜਸ਼ਨਵੀਰ। ਮਾਨਵਦੀਪ ਦੇ ਅੱਗੋਂ ਦੋ ਬੇਟੇ ਨੇ, ਇੱਕ 14 ਸਾਲ ਦਾ, ਇੱਕ 10 ਸਾਲ ਦਾ, ਕਿ ਜਿਹੜੀ ਏਜ ਹੈ ਉਹਨਾਂ ਨੂੰ ਪੜ੍ਹਾਉਣ ਦੀ ਤੇ ਸੈੱਟ ਕਰਨ ਦੀ, ਉਸ ਏਜ ਦੇ ਵਿੱਚ ਜਿਹੜੇ ਉਹ ਬੱਚੇ ਲਾਪਤਾ ਹੋ ਗਏ। 90 ਸਾਲ ਦੇ ਉਹਨਾਂ ਦੇ 90 ਪਲੱਸ ਜਿਹੜੇ ਦਾਦਾ ਜੀ ਨੇ, ਉਹਨਾਂ ਨੂੰ ਅਜੇ ਤੱਕ ਦੱਸਿਆ ਹੀ ਨਹੀਂ ਗਿਆ ਕਿ ਬੱਚੇ ਲਾਪਤਾ ਨੇ, ਬੱਚਿਆਂ ਨੇ ਦਰਿਆ 'ਚ ਛਾਲ ਮਾਰੀ ਹੈ। ਕਿਤੇ ਉਹ ਵੀ ਸਦਮਾ ਨਾ ਸਹਾਰਦੇ ਹੋਏ ਉਹਨਾਂ ਨੂੰ ਵੀ ਕੁਝ ਹੋ ਜਾਵੇ। ਔਰ ਉਹਨਾਂ ਦੇ ਨਾਲ ਉਸ ਟਾਈਮ ਕੌਣ ਸੀਗਾ? ਇਹਨਾਂ ਦਾ ਨਾਮ ਵੀ ਮਾਨਵਦੀਪ ਉੱਪਲ ਹੈ ਕਿ ਜਦੋਂ ਇਹ ਸਾਰਾ ਹਾਦਸਾ ਵਾਪਰਿਆ, ਜਦੋਂ ਇਹ ਸਾਰਾ ਇਨਸੀਡੈਂਟ ਚੱਲਿਆ, ਇਹ ਲੜਾਈ ਕਿੱਥੋਂ ਸ਼ੁਰੂ ਹੁੰਦੀ ਹੈ, ਜਿਹਦੇ ਉੱਤੇ ਸਾਰੇ ਪੰਜਾਬੀਆਂ ਨੂੰ ਗੌਰ ਫਰਮਾਉਣਾ ਚਾਹੀਦਾ ਔਰ ਸਾਰਿਆਂ ਦੇ ਧਿਆਨ ਚ ਆਉਣਾ ਚਾਹੀਦਾ ਕਿ ਇਹ ਲੜਕੀ ਹੈ ਪਰਮਿੰਦਰ ਕੌਰ, ਇਹਦੇ ਸਹੁਰੇ ਜਲੰਧਰ ਚ ਨੇ, ਆਪ ਇਹ ਬਿਲੋਂਗ ਕਰਦੀ ਹੈ ਲੁਧਿਆਣੇ ਤੋਂ। ਪਰਿਵਾਰ ਦੇ ਨਾਲ ਡਿਸਪਿਊਟ ਚੱਲ ਰਿਹਾ ਸੀਗਾ, ਉਹਦੇ ਉੱਤੇ ਮੈਂ ਕੋਈ ਪੁਸ਼ਟੀ ਨਹੀਂ ਕਰਦਾ ਕਿ ਮਤਲਬ ਇਹ ਗਲਤ ਹੈ ਜਾਂ ਉਹ ਗਲਤ ਨੇ। ਉਹ ਜਿਹੜੀ ਚੀਜ਼ ਦਾ ਮੈਨੂੰ ਪਤਾ ਹੀ ਨਹੀਂ, ਉਹਦੇ ਉੱਤੇ ਮੈਂ ਆਪਣਾ ਨਤੀਜਾ ਨਹੀਂ ਸੁਣਾ ਸਕਦਾ, ਉਹਦੇ ਉੱਤੇ ਮੈਂ ਆਪਣੀ ਕੋਈ ਰਾਏ ਨਹੀਂ ਦੇ ਸਕਦਾ। ਇਹਨਾਂ ਦੀ ਪੈਰਵਾਈ ਕਰਨ ਇਹ ਸਾਰੇ ਲੋਕ ਗਏ ਸੀਗੇ, ਮਾਨਵ ਢਿੱਲੋਂ, ਜਸ਼ਨ ਢਿੱਲੋਂ ਤੇ ਇਹ ਮਾਨਵ ਉੱਪਲ ਤੇ ਨਾਲ ਇਹਨਾਂ ਦੇ ਵਕੀਲ ਸਾਹਿਬ ਨੇ ਜਿਹੜੇ ਉਹਨਾਂ ਦੇ ਦੋਸਤ ਸੀਗੇ, ਸਾਰੇ ਥਾਣੇ ਦੇ ਵਿੱਚ 14 ਤਰੀਕ ਨੂੰ ਥਾਣਾ 1 ਜਿਹੜਾ ਡਿਵੀਜ਼ਨ ਹੈ ਜਲੰਧਰ ਦੀ, ਉਹਦੇ ਵਿੱਚ ਉਹ ਜਾਂਦੇ ਨੇ। ਔਰ ਪਹਿਲਾਂ ਹੀ ਕਿਵੇਂ ਟਾਰਗੇਟ, ਮੈਂ ਅੱਗੇ ਦੱਸ ਦਿੰਦਾ ਕਿ ਪੁਲਿਸ ਦਾ ਤਰੀਕਾ ਕੀ ਹੁੰਦਾ।
ਪੁਲਿਸ ਨੇ ਕਿਸੇ ਦੀ ਸਾਈਡ ਲੈਣੀ ਹੁੰਦੀ ਹੈ ਜਾਂ ਪਿੱਛੇ ਆਏ ਲੋਕਾਂ ਨੂੰ ਰੋਕਣਾ ਹੁੰਦਾ ਤੇ ਉਹ ਕਰਦੇ ਕੀ ਨੇ? ਜਿਸ ਪਾਰਟੀ ਦੀ ਸਾਈਡ ਲੈਣੀ ਹੁੰਦੀ ਹੈ ਤੇ ਉਹਦੇ ਵਿਰੁੱਧ ਦੇ ਵਿੱਚ ਜਿਹੜੇ ਲੋਕ ਆਏ ਹੁੰਦੇ ਨੇ, ਉਹਨਾਂ ਚੋਂ ਇੱਕ ਅੱਧੇ ਜਣੇ ਨੂੰ ਬੇਇੱਜ਼ਤ ਕੀਤਾ ਜਾਂਦਾ ਥਾਣੇ ਦੇ ਵਿੱਚ, ਮਾੜਾ ਚੰਗਾ ਬੋਲਿਆ ਜਾਂਦਾ ਔਰ ਭਲੇ ਮਾਨਸ ਲੋਕ ਜਿਹੜੇ ਉਹ ਥਾਣੇ 'ਚ ਮੁੜ ਕੇ ਜਾਂਦੇ ਨਹੀਂ ਕਿ ਯਾਰ ਇਹ SHO ਤੇ ਉਸ ਪਾਸੇ ਹੀ ਆਪਣਾ ਫੈਸਲਾ ਧਾਰ ਕੇ ਬੈਠਾ। ਇਹ ਪੁਲਿਸ ਦੀ ਇੱਕ ਸਾਜ਼ਿਸ਼ ਹੁੰਦੀ ਹੈ, ਪੁਲਿਸ ਦੀ ਇੱਕ ਸਾਜ਼ਿਸ਼ ਦਾ ਹਿੱਸਾ ਹੁੰਦਾ ਕਿ ਕਿਵੇਂ ਕਿਸੇ ਨੂੰ ਥਾਣੇ ਦੇ ਵਿੱਚ ਉਹਦੇ ਨਾਲ ਘੱਟ ਗਿਣਤੀ 'ਚ ਲੋਕ ਆਉਣ, ਉਹਦੀ ਪੈਰਵਾਈ ਘੱਟ ਕਰਨ ਵਾਲੇ ਆਉਣ। ਔਰ ਥਾਣੇ ਦੇ ਵਿੱਚ ਜਾਂਦਿਆਂ ਹੀ ਜਦੋਂ ਇਹ ਬੈਠੇ ਨੇ ਕੁਰਸੀ ਦੇ ਉੱਤੇ ਤੇ SHO ਦੇ ਨਾਲ ਇੱਕ ਲੜਕੀ ਜਿਹੜੀ ਕੰਮ ਕਰਦੀ ਹੈ ਕਾਂਸਟੇਬਲ ਉਸ ਥਾਣੇ ਦੇ ਵਿੱਚ, ਜਗਜੀਤ ਕੌਰ ਉਹਦਾ ਇਹਨਾਂ ਨਾਂ ਦੱਸਿਆ, ਉਹ ਆਉਂਦਿਆਂ ਹੀ ਮਾਨਵ ਢਿੱਲੋਂ ਦੇ ਮਤਲਬ ਗਲ ਪੈ ਜਾਂਦੀ ਹੈ ਕਿ ਤੈਨੂੰ ਕਿਸੇ ਲੇਡੀਜ਼ ਦੇ ਸਾਹਮਣੇ ਬਹਿਣਾ ਨਹੀਂ ਆਉਂਦਾ, ਤੈਨੂੰ ਨਹੀਂ ਪਤਾ ਥਾਣੇ 'ਚ ਕਿਵੇਂ ਬਹਿਣਾ, ਥਾਣੇ 'ਚ ਬੈਠਾ ਕਿਸ ਤਰ੍ਹਾਂ। ਔਰ ਬਾਕੀ ਨਾਲ ਜਿਹੜੇ ਲੋਕ ਆਏ ਨੇ ਉਹ ਘਬਰਾ ਜਾਂਦੇ ਨੇ। ਫਿਰ ਉਹ ਮਾਨਵ ਦੀ SHO ਦੇ ਨਾਲ ਗੱਲ ਕਰਾਉਂਦੀ ਆਪਣੇ ਫੋਨ ਦੇ ਉੱਤੋਂ ਔਰ ਮਾਨਵ ਉਹ SHO ਨੂੰ ਕਹਿੰਦਾ ਕਿ ਤੁਸੀਂ ਜਿਹੜੀ ਤਰੀਕ ਦੇ ਰਹੇ ਹੋ, ਸਾਨੂੰ 2 ਦਿਨ ਤਰੀਕ ਵੱਧ ਦੇ ਦਿਓ, ਅਗਲਾ ਸਮਾਂ ਦੇ ਦਿਓ। ਪਰ SHO ਸਾਹਿਬ ਬਜਿੱਦ ਨੇ, ਉਹ ਪਾਰਟੀ ਦੇ ਹੱਕ 'ਚ ਉਹਨਾਂ ਫੈਸਲਾ ਸੁਣਾਉਣਾ। ਉਹ SHO ਉਹਨਾਂ ਨੂੰ ਤਰੀਕ ਨਹੀਂ ਦਿੰਦਾ। ਤਰੀਕ ਇਹਨਾਂ ਨੂੰ ਦਿੱਤੀ ਜਾਂਦੀ ਹੈ 16 ਤਰੀਕ ਜੀ। 16 ਤਰੀਕ ਨੂੰ ਇਹ ਦੋਵੇਂ ਪਰਿਵਾਰ ਥਾਣੇ ਦੇ ਵਿੱਚ ਪਹੁੰਚ ਜਾਂਦੇ ਨੇ। ਰਾਜੀਨਾਮਾ ਸਿਰੇ ਚੜ੍ਹਦਾ ਜਾਂ ਨਹੀਂ ਚੜ੍ਹਦਾ, ਬਹੁਤ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੇ ਡਿਸਪਿਊਟ ਚੱਲਦੇ ਨੇ ਜਿਹਦੇ ਵਿੱਚ ਲੋਕ ਪੈਰਵਾਈ ਕਰਨ ਲਈ ਜਾਂਦੇ ਨੇ। ਉਹ ਇਹਨਾਂ ਦਾ ਰਾਜੀਨਾਮਾ ਜਿਹੜਾ ਨਹੀਂ ਸੀ ਹੋ ਰਿਹਾ ਔਰ ਇਹਨਾਂ ਪਰਿਵਾਰਾਂ ਨੇ SHO ਨੂੰ ਰਿਕੁਐਸਟ ਕੀਤੀ, ਉਹ ਜਿਹੜਾ ਨਵਦੀਪ ਸਿੰਘ ਹੈ, ਕਿ ਅਸੀਂ ਇਕੱਲਿਆਂ ਤੁਹਾਡੇ ਨਾਲ ਗੱਲ ਕਰਨੀ। ਉਹ ਦੋਵਾਂ ਪਾਰਟੀਆਂ ਨੂੰ ਥਾਣੇ 'ਚ ਬਿਠਾਇਆ ਜੀ, ਉਹਨੇ ਦੋਵਾਂ ਨੂੰ ਥਾਣੇ ਦੇ ਵਿੱਚ ਬਿਠਾ ਲਿਆ। ਮਾਨਵ ਵੀ ਬਾਹਰ ਚਲ ਗਿਆ, ਇਹਨਾਂ ਦਾ ਜੇਠ ਸੀਗਾ ਉਹ ਵੀ ਬਾਹਰ ਸੀਗਾ। ਉਹ ਬਾਹਰ ਕਿਸੇ ਗੱਲ ਦੇ ਉੱਤੇ ਬਹਿਸ ਕਰਦੇ ਨੇ ਔਰ ਜਿਹੜੇ ਮੁੰਡੇ ਵਾਲੀ ਪਾਰਟੀ ਸੀ, ਪੁਲਿਸ ਉਹਦੇ ਨਾਲ ਰਲੀ ਸੀਗੀ। ਜੇਠ ਥਾਣੇ ਦੇ ਵਿੱਚ SHO ਕੋਲ ਆਉਂਦਾ ਕਿ ਬਾਹਰ ਸਾਡਾ ਜਿਹੜਾ ਉਹ ਝਗੜਾ ਕਰ ਰਿਹਾ ਮਾਨਵ, ਔਰ SHO ਜਿਹੜਾ ਉਹਨੂੰ ਆਪਣੇ ਕਮਰੇ ਦੇ ਵਿੱਚ ਜਦੋਂ ਬੁਲਾਉਂਦਾ ਔਰ ਉਹਨੂੰ ਬੇਇੱਜ਼ਤ ਕਰਨਾ ਸ਼ੁਰੂ ਕਰ ਦਿੰਦਾ ਕਿ ਤੇਰੀ 751 ਕਰਨੀ ਹੈ, ਔਰ ਉਹਦੇ ਮੁਲਾਜ਼ਮ ਜਿਹੜੇ ਉਹਨੂੰ ਖਿੱਚ ਕੇ ਅੰਦਰੋਂ ਲੈ ਜਾਂਦੇ ਨੇ SHO ਦੇ ਕਹਿਣ ਦੇ ਉੱਤੇ ਵੀ ਇਹਨੂੰ ਬੰਦਾ ਬਣਾਓ ਜਾ ਕੇ ਔਰ ਇਹਨੂੰ ਪੱਗ ਲਾਹ ਕੇ ਅੰਦਰ ਦੇ ਦਿਓ। ਮਾਨਵ ਉੱਥੇ ਰੌਲਾ ਪਾਉਂਦਾ, ਉਹ ਜਾਗਦੀ ਜ਼ਮੀਰ ਵਾਲਾ ਬੰਦਾ ਸੀਗਾ। ਉਹਨੇ ਕਿਹਾ ਜੀ ਤੁਸੀਂ ਮੇਰੇ ਨਾਲ ਨਜਾਇਜ਼ ਕਰ ਰਹੇ ਹੋ, ਜੇ ਬਿਲਕੁਲ ਸਹੀ ਕਰ ਰਹੇ ਹੋ ਤੇ ਔਨ ਕੈਮਰਾ ਕਰੋ, ਜੇ ਤੁਸੀਂ ਬਿਲਕੁਲ ਹੀ ਕਾਨੂੰਨ ਦੇ ਮੁਤਾਬਕ ਕਰ ਰਹੇ ਹੋ। ਉਹਦੇ ਨਾਲ SHO ਦੇ ਮੂੰਹ ਦੇ ਉੱਤੇ ਮੁੱਕਾ ਮਾਰਦਾ ਜੀ, ਜੋ ਮਾਨਵ ਨੇ ਤੁਹਾਨੂੰ ਦੱਸਿਆ। ਔਰ ਉਹ ਲੜਕਾ ਅੱਗੋਂ ਆਪਣੀ ਆਵਾਜ਼ ਬੁਲੰਦ ਕਰਦਾ ਔਰ SHO ਨੇ ਇਹ ਝਗੜਾ ਜਿਹੜਾ ਨਾ ਤੇ ਲੜਕੀ ਦਾ ਰਹਿਣ ਦਿੱਤਾ ਤੇ ਨਾ ਉਹ ਮੁੰਡੇ ਦਾ ਰਹਿਣ ਦਿੱਤਾ, ਆਪਣਾ ਜਿਹੜਾ ਉਹ ਮਾਨਵ ਦੇ ਨਾਲ ਬਣਾ ਲਿਆ ਔਰ ਮਾਨਵ ਨੂੰ ਥਾਣੇ ਦੀ ਹਵਾਲਾਤ ਦੇ ਵਿੱਚ ਪੱਗ ਲਾਹ ਕੇ, ਉਹਦੀ ਕਮੀਜ਼ ਲਾਹ ਕੇ ਬੰਦ ਕਰ ਦਿੱਤਾ ਜਾਂਦਾ। ਔਰ ਇਸ ਲੜਕੀ ਨੂੰ ਕਿਸ ਤਰੀਕੇ ਪੁਲਿਸ ਪੈਰਵਾਈ ਕਰਦੀ ਹੈ ਦੂਜੀ ਪਾਰਟੀ ਦੀ, ਇਹਨੂੰ ਅੰਦਰ ਬੁਲਾ ਕੇ ਡਰਾਇਆ ਜਾਂਦਾ ਕਿ ਬਾਹਰ ਹਸ਼ਰ ਵੇਖ ਲਾ, ਤੁਹਾਡਾ ਸਾਰਿਆਂ ਦਾ ਇਹ ਹਾਲ ਹੋਣਾ। ਇਹਦੇ ਫੋਨ ਦੇ ਵਿੱਚ ਜਿਹੜੇ ਪ੍ਰੂਫ ਸੀਗੇ, ਮਤਲਬ ਇਹਦੇ ਇਨ-ਲਾਜ਼ ਦੇ ਖਿਲਾਫ ਜਿਹੜਾ ਇਹਦਾ ਝਗੜਾ ਸੀਗਾ, ਉਹ ਥਾਣੇ ਦੇ ਵਿੱਚ SHO ਤੇ ਜਿਹੜੀ ਕਾਂਸਟੇਬਲ ਜਗਜੀਤ ਕੌਰ ਹੈ ਉਹਦੇ ਕੋਲੋਂ ਡਿਲੀਟ ਕਰਾਏ ਜਾਂਦੇ ਨੇ ਥਾਣੇ ਦੇ ਵਿੱਚ, ਔਰ ਇਹਦੇ ਕੋਲੋਂ ਕਈ ਕਾਗਜ਼ਾਤ ਦੇ ਉੱਤੇ ਸਾਈਨ ਕਰਾਏ ਜਾਂਦੇ ਨੇ ਉਸ ਝਗੜੇ ਦੇ ਦੌਰਾਨ। ਔਰ ਇਸ ਤਰੀਕੇ ਜਲੀਲ ਕੀਤਾ ਜਾਂਦਾ ਵੀ ਇਹਨੂੰ ਇਨਸਾਫ ਦੇਣਾ ਹੀ ਨਹੀਂ ਹੈਗਾ। ਮਾਨਵ ਹਵਾਲਾਤ ਦੇ ਵਿੱਚ ਸੀਗਾ, ਉਹਨੂੰ ਬੇਇੱਜ਼ਤ ਕੀਤਾ ਗਿਆ। ਉਹਨਾਂ ਦੇ ਫਾਦਰ ਜਿਹੜੇ ਨੇ ਇਹਨਾਂ ਨੂੰ ਫੋਨ ਕਰਦਾ ਇਹਨਾਂ ਦਾ ਛੋਟਾ ਬੇਟਾ ਜਸ਼ਨ, ਉਹ ਕਹਿੰਦਾ ਜੀ ਅੰਦਰ ਉਹਨੂੰ ਪਾਣੀ ਵੀ ਨਹੀਂ ਦਿੱਤਾ ਜਾ ਰਿਹਾ ਤੇ ਕਮੀਜ਼ ਵੀ ਉਹਦੀ ਲੁਹਾਈ ਹੈ। ਇਹੋ ਤੁਹਾਡੇ ਛੋਟੇ ਬੇਟੇ ਨੇ ਫੋਨ ਕੀਤਾ। ਛੋਟਾ ਬੇਟਾ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ, ਉਹ ਕਹਿੰਦਾ ਜੀ ਐਸਐਚਓ ਹਿਟਲਰ ਬਣ ਕੇ ਬਹਿ ਗਿਆ। ਹੁਣ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਕੱਲੇ ਬੰਦੇ ਦੀ ਕਦੀ 751 ਕਰਦੀ ਨਹੀਂ ਪੁਲਿਸ। ਜੇ ਝਗੜਾ ਇਹਨਾਂ ਮੇਰਾ ਦਾ ਹੋਣ ਦਾ ਲੱਗ ਰਿਹਾ ਵੀ ਅਸੀਂ ਇੱਕ ਦੂਜੇ ਨਾਲ ਝਗੜਾ ਕਰਨਾ, ਤੇ ਦੋਵਾਂ ਬੰਦਿਆਂ ਦੇ ਉੱਤੇ 751 ਕੀਤੀ ਜਾਂਦੀ ਹੈ, ਦੋਵਾਂ ਨੂੰ ਅੰਦਰ ਦਿੱਤਾ ਜਾਂਦਾ। ਔਰ ਇਹ 751 ਜਿਹੜੀ ਹੈ, ਮੈਂ ਸਾਰੀ ਪਬਲਿਕ ਨੂੰ ਇਹ ਤੋਂ ਜਾਣੂ ਕਰਾਉਣਾ ਚਾਹੁੰਦਾ ਕਿ ਪੁਲਿਸ ਕੋਲ ਇੱਕ ਬਹੁਤ ਵਧੀਆ ਹਥਿਆਰ ਹੈ ਕਿਸੇ ਦਾ ਰਾਜੀਨਾਮਾ ਕਰਾਉਣ ਦਾ। ਜਦੋਂ ਦੋ ਪਾਰਟੀਆਂ ਆਪਸ ਦੇ ਵਿੱਚ ਉਲਝਦੀਆਂ ਨੇ, ਤੈਸ਼ ਦੇ ਵਿੱਚ ਆ ਕੇ ਕਹਿੰਦੀਆਂ ਨੇ ਥਾਣਾ ਵੀ ਵੇਖ ਲਾਂਗੇ, ਜੇਲ੍ਹ ਵੀ ਵੇਖ ਲਾਂਗੇ, ਉਦੋਂ ਜਿਹੜੇ ਭਲੇ ਮਾਨਸ ਲੋਕ ਨੇ ਉਹਨਾਂ ਨੂੰ ਦਬਕਾ ਮਾਰਿਆ ਜਾਂਦਾ ਕਿ ਤੁਹਾਡੇ ਉੱਤੇ 751 ਕਰ ਦੇਣੀ, ਇਹਨਾਂ ਨੂੰ ਥਾਣੇ ਦੇ ਅੰਦਰ ਬੰਦ ਕਰੋ। ਜਦੋਂ ਉਹਨਾਂ ਨੂੰ ਹਵਾਲਾਤ 'ਚ ਬੰਦ ਕਰਦੇ ਨੇ 15 ਮਿੰਟ, ਜਾਂ ਜਦੋਂ ਉਹਨਾਂ ਨੂੰ ਹਵਾਲਾਤ ਦੇ ਲਾਗੇ ਲੈ ਕੇ ਜਾਂਦੇ ਨੇ, ਤੇ 90% ਜਿਹੜੇ ਥਾਣਿਆਂ ਦੇ ਵਿੱਚ ਉਹ ਰਾਜੀਨਾਮੇ ਹੋ ਜਾਂਦੇ ਆ ਵੀ ਖੱਜਲ ਖਰਾਬੀ ਬਹੁਤ ਹੋਣੀ ਆ। ਇਹ 751 ਜਿਹੜਾ ਉਹ ਹਥਿਆਰ ਵਰਤਿਆ ਜਾਂਦਾ। ਪਰ ਇੱਥੇ ਐਸਐਚਓ ਨੇ ਦੂਜੀ ਪਾਰਟੀ ਨੂੰ ਖੁਸ਼ ਕਰਨ ਲਈ, ਆਪਣੀ ਈਗੋ ਸੈਟੀਸਫਾਈ ਕਰਨ ਲਈ ਉਹ ਹਥਿਆਰ ਵਰਤਿਆ, ਮਾਨਵ ਨੂੰ ਥਾਣੇ ਦੇ ਵਿੱਚ ਬੰਦ ਕਰਕੇ। ਔਰ ਛੋਟਾ ਭਰਾ ਜਿਹੜਾ ਮਾਨਸਿਕ ਤੌਰ ਦੇ ਉੱਤੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਲਾਸਟ ਕਾਲ ਉਹਦੀ ਉਹਦੇ ਫਾਦਰ ਨੂੰ ਆਉਂਦੀ ਹੈ ਕਿ ਪਿਤਾ ਜੀ, ਤੁਸੀਂ ਸਾਡੇ ਲਈ ਬਹੁਤ ਜਿਹੜਾ ਕੁਝ ਕੀਤਾ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਲਵ you papa, love you papa. ਆਹ ਦੋ ਗੱਲਾਂ ਉਹਨੇ ਆਪਣੇ ਫਾਦਰ ਨੂੰ ਕਹੀਆਂ। ਉਸ ਤੋਂ ਬਾਅਦ ਉਹ ਮਿਲ ਨਹੀਂ ਸੀ ਰਿਹਾ। ਇਹ ਮਾਨਵ ਢਿੱਲੋਂ ਤੇ ਮਾਨਵ ਉੱਪਲ ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ ਪਰਿਵਾਰ ਦੇ ਕਹਿਣ ਦੇ ਉੱਤੇ, ਔਰ ਉਹਦਾ ਫੋਨ ਚੱਲ ਰਿਹਾ ਸੀਗਾ। ਫਿਰ ਇਹ ਫੋਨ ਦੇ ਉੱਤੇ ਬਹਾਨਾ ਮਾਰਦੇ ਨੇ ਕਿ ਸਾਨੂੰ ਗੱਡੀ ਜਿਹੜੀ ਤੇਰੇ ਕੋਲੋਂ ਚਾਹੀਦੀ ਹੈ, ਔਰ ਇਹਨਾਂ ਨੂੰ ਕਹਿੰਦਾ ਦਰਿਆ ਦੇ ਉੱਤੇ ਆ ਜਾਓ। ਇਹ ਦੋਵੇਂ ਜਾਣੇ ਦਰਿਆ ਦੇ ਉੱਤੇ ਜਾਂਦੇ ਨੇ ਔਰ ਉੱਥੇ ਇਹਨਾਂ ਨੂੰ ਜਿਹੜਾ ਉੱਥੇ ਚੌਂਕੀ ਇੰਚਾਰਜ ਆ, ਜਿਹੜਾ ਪੁਲ ਦੇ ਉੱਤੇ ਨਾਕਾ ਹੁੰਦਾ, ਉਹ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਗੱਡੀ ਪਰੇ ਕਰੋ। ਜਿਹੜਾ ਮਾਨਵ ਹੈ ਉਹ ਛੋਟੇ ਭਰਾ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਯਾਰ ਵਧੀਕੀ ਤੇ ਮੇਰੇ ਨਾਲ ਹੋਈ ਹੈ, ਸਾਰਾ ਟੱਬਰ ਤੈਨੂੰ ਦੁਹਾਈਆਂ ਦੇ ਰਿਹਾ, ਤੂੰ ਨਾ ਕਰ, ਆਪਾਂ ਹੋਰ ਆਲਾ ਅਧਿਕਾਰੀਆਂ ਕੋਲ ਚੱਲਾਂਗੇ, ਵੱਡੇ ਅਫਸਰਾਂ ਕੋਲ ਚੱਲਾਂਗੇ, ਇਨਸਾਫ ਲਵਾਂਗੇ। ਉਹਦੇ ਨਾਲ ਗੱਲਬਾਤ ਕਰ ਰਿਹਾ, ਉਹਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਕੋਈ ਗਲਤ ਸਟੈਪ ਨਾ ਚੁੱਕੀਂ। ਇਸ ਦੌਰਾਨ ਉਹਨੂੰ ਘਰੋਂ ਫੋਨ ਆਉਂਦਾ ਤੇ ਉਹ ਦੱਸਦਾ ਕਿ ਮਿਲ ਗਿਆ। ਉਹਦਾ ਫਾਇਦਾ ਉਠਾਉਂਦੇ ਹੋਏ ਜਿਹੜਾ ਜਸ਼ਨ ਹੈ ਉਹ ਆਪਣੀ ਪੱਗ ਲਾਹ ਕੇ ਜੀ, ਉਹ ਆਪਣੀ ਪੱਗ ਲਾਹ ਕੇ ਤੇ ਦਰਿਆ ਦੇ ਵਿੱਚ ਛਾਲ ਮਾਰ ਦਿੰਦਾ ਕਿ ਮੇਰੇ ਕੋਲ ਸਾਡੀ ਬੇਇੱਜ਼ਤੀ ਬਹੁਤ ਹੋਈ। ਅਖੀਰ ਜਿਹੜੇ ਇਹਨਾਂ ਨੂੰ ਉਹਨੇ ਲਫ਼ਜ਼ ਵਰਤੇ ਨੇ ਕਿ ਮੇਰੇ ਪੱਲੇ ਕੱਖ ਨਹੀਂ ਰਿਹਾ ਸਾਡੇ ਪਰਿਵਾਰ ਦੇ। ਪਹਿਲਾਂ ਉਹ ਬਹੁਤ ਜ਼ਿਆਦਾ ਰੋਇਆ ਤੇ ਫਿਰ ਉਹਨੇ ਬਹੁਤ ਜ਼ਿਆਦਾ ਹੱਸਣਾ ਸ਼ੁਰੂ ਕਰ ਦਿੱਤਾ। ਜਿਸ ਤਰੀਕੇ ਮਾਨਸਿਕ ਪਰੇਸ਼ਾਨ ਬੰਦਾ ਜਾਂ ਪਾਗਲਪਨ ਦੀ ਹਾਲਾਤ ਦੇ ਵਿੱਚ ਉਹ ਕਰਦਾ ਹੈ ਕਿ ਬਹੁਤ ਜ਼ਿਆਦਾ ਪੀੜਾ ਦੇ ਵਿੱਚ ਉਹ ਗੁਜ਼ਰ ਰਿਹਾ ਸੀਗਾ ਔਰ ਉੱਥੇ ਉਹ ਛਾਲ ਮਾਰ ਦਿੰਦਾ। ਔਰ ਦੂਜਾ ਭਰਾ ਬਹੁਤ ਦਲੇਰ ਸੀਗਾ, ਉਹਨੇ ਵੀ ਉਹਦੇ ਪਿੱਛੇ ਉਹਨੂੰ ਬਚਾਉਣ ਲਈ ਜਿਹੜੀ ਛਾਲ ਮਾਰ ਦਿੱਤੀ ਉਹ ਦਰਿਆ ਦੇ ਵਿੱਚ, ਔਰ ਦੋਵੇਂ ਜਾਣੇ ਰੁੜ੍ਹ ਗਏ ਉਸ ਪਾਣੀ ਦੇ ਵਿੱਚ। ਔਰ ਇਹਨਾਂ ਦੇ ਸਾਹਮਣੇ ਜਿਹੜਾ ਉਹ ਸਾਰਾ ਇਨਸੀਡੈਂਟ ਵਾਪਰਦਾ, ਐਕਸੀਡੈਂਟ ਜਿਹੜਾ ਹੁੰਦਾ, ਔਰ ਇਹਨਾਂ ਨੇ ਬਥੇਰੇ ਤਰਲੇ ਕੱਢੇ, ਉਹ ਵਾਪਸ ਨਹੀਂ ਆਇਆ। ਅਖੀਰ ਉਹ ਦੋਵੇਂ ਜਣੇ ਪਤਾ ਨਹੀਂ, ਅੱਜ ਤੱਕ ਵੀ ਨਹੀਂ ਪਤਾ। ਔਰ ਦੁੱਖ ਕਿਸ ਗੱਲ ਦਾ ਮੇਰੇ ਦੋਸਤੋ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ ਕਿ ਦੋ ਬੱਚੇ ਜਿਸ ਪਰਿਵਾਰ ਦੇ ਗਏ ਹੋਣ ਇਸ ਜਵਾਨੀ ਦੇ ਵਿੱਚ, ਕੋਈ ਐਮਐਲਏ ਇਹਨਾਂ ਦੀ ਸਾਰ ਲੈਣ ਨਹੀਂ ਆ ਰਿਹਾ, ਕਿਸੇ ਪੁਲਿਸ ਅਫਸਰ ਨੇ ਇਹਨਾਂ ਨੂੰ ਨਹੀਂ ਪੁੱਛਿਆ, ਕੋਈ ਇਹਨਾਂ ਦੇ ਬਿਆਨ ਲੈਣ ਨਹੀਂ ਆਇਆ। ਕੰਪਲੇਂਟਾਂ ਪਾ ਪਾ ਕੇ ਥੱਕ ਗਏ। ਅਖੀਰ ਇਹਨਾਂ ਗਵਰਨਰ ਨੂੰ ਕੰਪਲੇਂਟ ਲਿਖੀ ਹੈ ਕਿ ਸਾਡੀ ਸਾਰ ਲਈ ਜਾਵੇ। ਮੈਂ ਪੰਜਾਬ ਦੇ ਗਵਰਨਰ ਜਿਹੜੇ banwari lal purohit ਨੇ, ਮੈਂ ਉਹਨਾਂ ਦੀ ਸ਼ਾਨ ਦੇ ਖਿਲਾਫ ਕੁਝ ਨਹੀਂ ਕਹਿਣਾ ਚਾਹੁੰਦਾ। ਜੋ ਲੜਾਈ ਚੱਲਦੀ ਹੈ, ਮਤਲਬ ਕਦੀ ਉਹ ਸਰਕਾਰ ਦੇ ਪ੍ਰਤੀ ਦੁਖੀ ਨੇ, ਸਰਕਾਰ ਉਹਨਾਂ ਕੋਲੋਂ ਦੁਖੀ ਹੈ, ਬਹੁਤ ਸਾਰੀਆਂ ਥਾਵਾਂ ਤੇ ਚੱਲਦਾ। ਜਿੱਥੇ ਵੀ ਸੱਤਾਧਾਰੀਆਂ ਦੀ ਸਰਕਾਰ ਹੁੰਦੀ ਕੇਂਦਰ ਵਾਲੀ, ਉੱਥੇ ਕਦੀ ਗਵਰਨਰ ਚਿੱਠੀ ਨਹੀਂ ਕੱਢਦਾ। ਇਹ ਲੜਾਈਆਂ ਸਾਜ਼ਿਸ਼ਨ ਸਿਆਸੀ ਨੇ, ਇਹਦੇ ਉੱਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਬਹੁਤ ਸਾਰੀਆਂ ਸਰਕਾਰਾਂ ਇਸ ਤਰ੍ਹਾਂ ਕਰਦੀਆਂ ਨੇ ਔਰ ਉਹ ਵੀ ਅਗਲੇ ਕੋਲੋਂ ਬਦਲੇ ਲੈਂਦੀਆਂ ਨੇ। ਮੈਂ ਗਵਰਨਰ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਆਪਣੀ ਈਗੋ ਸੈਟੀਸਫਾਈ ਕਰਨ ਲਈ ਤੁਸੀਂ ਬਹੁਤ ਚਿੱਠੀਆਂ ਕੱਢਦੇ ਹੋ ਕਿ ਸੀਐਮ ਮੇਰੇ ਗੋਡੇ ਟੇਕੇ, ਸੀਐਮ ਮੇਰੇ ਕੋਲ ਮਤਲਬ ਮੇਰੀ ਜੀ ਹਜ਼ੂਰੀ ਕਰੇ, ਪਰ ਜਿੱਥੇ ਆਮ ਪਬਲਿਕ ਨੂੰ ਫਾਇਦਾ ਹੋਣਾ, ਕਦੀ ਤੁਸੀਂ ਬਾਰਡਰ ਤੇ ਚਲੇ ਜਾਂਦੇ ਹੋ ਨਸ਼ਿਆਂ ਤੇ ਗੱਲ ਕਰਨ, ਜਿੱਥੇ ਆਮ ਪਬਲਿਕ ਪੀੜਤ ਹੈ, ਇਹਨਾਂ ਦੀ ਕਾਰਵਾਈ ਦੀ, ਇਹਨਾਂ ਦੀ ਕੰਪਲੇਂਟ ਦੇ ਉੱਤੇ ਤੁਸੀਂ ਕੀ ਨੋਟਿਸ ਲੈ ਰਹੇ ਹੋ? ਤੁਸੀਂ ਇਹਦੇ ਉੱਤੇ ਆਪਣੀ ਟੀਮ ਬਣਾ ਕੇ ਭੇਜੋ ਜਿਹੜੀ ਇਹਨਾਂ ਦੇ ਬਿਆਨ ਕਲਮਬੰਦ ਕਰੇ ਔਰ ਜਿਹੜੇ ਜਿਹੜੇ ਅਧਿਕਾਰੀ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਜਿਹੜੇ ਜਿਹੜੇ ਇਹਦੇ ਵਿੱਚ ਸੱਤਾਧਾਰੀ ਇਨਵੋਲਵ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਔਰ ਮੈਂ ਦੇਖੋ ਫਰਕ ਕਿੰਨਾ, ਮੈਂ ਤੇ ਅੱਗੇ ਕਹਿੰਦਾ ਕਿ ਦੋ ਪਰਿਵਾਰ ਦੇ ਜੀ, ਮੈਂ ਗੱਲ ਬਿਲਕੁਲ ਸੱਚੀ ਕਰਦਾ, ਜਦੋਂ ਮੇਰੇ ਤੇ ਵੀ ਇੱਕ ਵਾਰੀ ਜਨੂਨ ਸੀ ਨਾ ਕਿ ਇਲੈਕਸ਼ਨ ਲੜਨੀ ਹੈ, ਇਲੈਕਸ਼ਨ ਲੜਨੀ ਹੈ, ਆਮ ਤੌਰ ਤੇ ਗੁਰਦੁਆਰਾਂ ਤੇ ਮੰਦਰਾਂ ਦੇ ਜਿਹੜੇ ਪ੍ਰਬੰਧਕ ਸੀ ਉਹਨੂੰ ਅਸੀਂ ਸਾਰੇ ਸਾਰੇ ਪੋਲੀਟੀਸ਼ੀਅਨ ਉਹਨਾਂ ਨੂੰ ਕਹੀਦਾ ਕਿ ਯਾਰ ਕੋਈ ਭੋਗ ਹੋਏਗਾ ਮੇਰੇ ਇਲਾਕੇ ਦਾ ਦੱਸ ਦੀਂ, ਅਸੀਂ ਵੀ ਆਉਣਾ। ਕੋਈ ਜਾਣੇ ਪਛਾਣੇ ਨਾ ਪਛਾਣੇ, ਹਮਦਰਦੀ ਕਰਨ ਲਈ, ਸੱਚੇ ਹੋਣ ਲਈ, ਮਤਲਬ ਵੋਟਾਂ ਸਾਡੇ ਨਾਲ ਜੁੜਨ, ਇਸ ਤਰੀਕੇ ਕੰਮ ਕੀਤਾ ਜਾਂਦਾ ਸੀ। ਔਰ ਇਸ ਇਲਾਕੇ ਦੇ ਵਿੱਚੋਂ ਦੋ ਬੱਚੇ ਗਏ ਨੇ, ਕੋਈ ਐਮਐਲਏ ਇਹਨਾਂ ਨੂੰ ਪੁੱਛਣ ਨਹੀਂ ਆ ਰਿਹਾ। ਔਰ ਇਸ ਜ਼ਿਲ੍ਹੇ ਦੇ ਮੰਤਰੀ ਲੋਕਲ ਬਾਡੀ ਮਿਨਿਸਟਰ ਨੇ ਜਿਹੜੇ, ਔਰ ਉਹ ਖੁਦ ਪੁਲਿਸ ਦੇ ਆਲਾ ਅਧਿਕਾਰੀ ਰਹੇ ਨੇ, ਗਜ਼ਟਿਡ ਅਫਸਰ ਰਹੇ ਨੇ, ਉਹਨਾਂ ਨੂੰ ਵੀ ਇੱਥੇ ਆ ਕੇ ਯਾਰ ਪੁੱਛਣਾ ਚਾਹੀਦਾ ਤੇ ਕੋਈ ਕਾਰਵਾਈ ਕਰਨੀ ਚਾਹੀਦੀ। ਉਹ ਤੇ ਸਾਰੀ ਪੁਲਿਸ ਦੀ ਜਿਹੜੀ ਤਰਤੀਬ ਹੈ, ਜੋ ਕੁਝ ਵੀ ਹੈਗਾ ਵਾ, ਉਹਨੂੰ ਸਾਰਾ ਚੰਗੀ ਤਰ੍ਹਾਂ ਜਾਣਦੇ ਨੇ ਔਰ ਉਹਨਾਂ ਨੂੰ ਇੱਥੇ ਆ ਕੇ ਇਹਦੇ ਉੱਤੇ ਜ਼ਰੂਰ ਹਮਦਰਦੀ ਤੇ ਇਹਨਾਂ ਪਰਿਵਾਰ ਦੇ ਨਾਲ ਖਲੋਣਾ ਚਾਹੀਦਾ ਸੀਗਾ, ਪਰ ਕੁਝ ਵੀ ਨਹੀਂ ਹੋ ਰਿਹਾ। ਜਿਹੜੀਆਂ ਗੱਲਾਂ ਮੈਂ ਕਲੀਅਰ ਕਰਨੀਆਂ ਚਾਹੁੰਦਾ ਕਿ ਪੰਜਾਬ 'ਚ ਹਾਲਾਤ ਕੀ ਬਣੇ ਹੋਏ ਨੇ। ਪਹਿਲਾਂ ਜਿਹੜੀਆਂ ਦੋ ਸਰਕਾਰਾਂ ਰਹੀਆਂ, ਉਹ ਆਪਣੇ ਹੀ ਐਸਐਚਓ ਲਾਉਂਦੀਆਂ ਸੀਗੀਆਂ, ਆਪਣੇ ਡੀਐਸਪੀ ਲਾਉਂਦੀਆਂ ਸੀਗੀਆਂ, ਇਹਨੂੰ ਫੜ ਲਓ, ਇਹਨੂੰ ਛੱਡ ਦਿਓ, ਆਹ ਕਰ ਦਿਓ। ਉਦੋਂ ਉਹਨਾਂ ਦੇ ਉੱਤੇ ਦਬਾਅ ਬਹੁਤ ਹੁੰਦਾ ਸੀਗਾ। ਜੇ ਕਿਸੇ ਪੁਲਿਸ ਅਫਸਰ ਨੂੰ ਫੋਨ ਕਰੀਦਾ ਸੀਗਾ ਤੇ ਉਹ ਅੱਗੋਂ ਕਹਿੰਦਾ ਸੀ ਬੜੇ ਮਜਬੂਰ ਹਾਂ ਜੀ, ਤੁਸੀਂ ਹਾਲਾਤ ਸਮਝ ਸਕਦੇ ਹੋ। ਹੁਣ ਸਰਕਾਰ ਨੇ ਪੁਲਿਸ ਨੂੰ ਪੂਰੀ ਖੁੱਲ੍ਹ ਦੇ ਦਿੱਤੀ, ਜਿੰਨੂੰ ਮਰਜ਼ੀ ਬੇਇੱਜ਼ਤ ਕਰੋ, ਜਿੰਨੂੰ ਮਰਜ਼ੀ ਫੜ ਕੇ ਅੰਦਰ ਦੇ ਦਿਓ, ਜਿਹਦੇ ਮਰਜ਼ੀ ਖਿਲਾਫ ਕਾਰਵਾਈ ਕਰ ਦਿਓ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਆਹ ਹਾਲਾਤ ਜਿਹੜੇ ਸੂਬੇ ਦੇ ਬਣ ਗਏ ਯਾਰ, ਤੁਸੀਂ ਇਹਦੇ ਵਿੱਚ ਦੇਖੋ ਕਿ ਪੁਲਿਸ ਕਿਵੇਂ ਮਨਮਰਜ਼ੀਆਂ ਕਰ ਰਹੀ ਹੈ। ਬੱਚੇ ਇਹਨਾਂ ਦੇ ਲਾਪਤਾ ਹੋ ਗਏ ਔਰ ਉਸ ਤੋਂ ਬਾਅਦ ਉਹ ਐਸਐਚਓ ਜਿਹੜਾ ਨਵਦੀਪ ਸਿੰਘ, ਮੈਂ ਤਾਂ ਉਹਦੇ ਨਾਲ ਵੈਸੇ ਹੀ ਬੜੀ ਨਫ਼ਰਤ ਕਰਦਾ। ਜਦੋਂ ਕੋਵਿਡ ਸੀ ਨਾ, ਸਾਰੀ ਦੁਨੀਆ ਲੋਕਾਂ ਨੂੰ ਆਪਣੇ ਘਰਾਂ ਚੋਂ ਸਮਾਨ ਕੱਢ ਕੇ ਦੇ ਰਹੀ ਸੀ, ਲੋਕਾਂ ਨੂੰ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਬੁਗਣੀਆਂ ਤੱਕ ਤੋੜ ਕੇ, ਉਹਨਾਂ ਦੀਆਂ ਜਿਹੜੀਆਂ ਗੋਲਕਾਂ ਸੀਗੀਆਂ ਉਹਦੇ ਚੋਂ ਤੋੜ ਕੇ ਸੇਵਾ ਕਰ ਰਹੀ ਸੀ। ਔਰ ਐਸਐਚਓ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਉਹ ਕਿਸੇ ਦੀ ਰੇਹੜੀ ਨੂੰ ਠੁੱਡੇ ਮਾਰ ਰਿਹਾ, ਤੇ ਮੈਂ ਤੇ ਉਦੋਂ ਵੀ ਉਹਨੂੰ ਚੈਲੰਜ ਕੀਤਾ ਸੀਗਾ ਵੀ ਇੰਨਾ ਤੇਰੇ 'ਚ ਦਮ ਹੈ ਨਾ, ਤਾਂ ਇੰਨਾ ਤੈਨੂੰ ਵਰਦੀ ਦਾ ਤੈਨੂੰ ਹੰਕਾਰ ਆ ਜਾਂ ਤੈਨੂੰ ਆਪਣੇ ਸਰੀਰ ਦਾ, ਤੇ ਕਿਸੇ ਮਾਲ ਦੇ ਬੂਹੇ ਨੂੰ ਠੁੱਡੇ ਮਾਰ ਤੇ ਕਿਸੇ ਵੱਡੇ ਸ਼ੋਰੂਮ ਦੇ ਬੂਹੇ ਨੂੰ ਠੁੱਡੇ ਮਾਰ ਕੇ ਦੱਸ ਤੈਨੂੰ 1 ਮਿੰਟ 'ਚ ਬੰਦਾ ਬਣਾ ਦੇਣਗੇ ਵੱਡੇ ਲੋਕ। ਤੂੰ ਕਿਸੇ ਐਮਐਲਏ ਨੂੰ ਠੁੱਡੇ ਮਾਰ, ਉਹਦੀ ਗੱਡੀ ਨੂੰ ਠੁੱਡੇ ਮਾਰ, ਰੇਹੜੀ ਨੂੰ ਤੇ ਜਿਹੜਾ ਮਰਜ਼ੀ ਠੋਕ ਦਿੰਦਾ। ਉਹੀ ਐਸਐਚਓ ਹੁਣ ਥਾਣੇ 'ਚ ਲੱਗਾ ਸੀਗਾ ਔਰ ਕਿਵੇਂ ਊਲ ਜਲੂਲ ਤੇ ਇਸ ਪਰਿਵਾਰ ਨੂੰ ਬੇਇੱਜ਼ਤ ਕੀਤਾ ਜਾ ਰਿਹਾ ਕਿ ਬੱਚੇ ਇਹਨਾਂ ਦੇ ਲੱਭ ਨਹੀਂ ਰਹੇ, ਉਹ ਕੀ ਪਤਾ ਜੀਂਦੇ ਹੀ ਹੋਣਗੇ, ਡਰਾਮਾ ਹੀ ਨਹੀਂ ਕਰਦੇ ਹੋਣਗੇ, ਉਹਨਾਂ ਦੇ ਉੱਤੇ ਕਰਜ਼ਾ ਹੋਊਗਾ। ਮੈਂ ਇਹਨਾਂ ਨੂੰ ਪੁੱਛਿਆ ਆ ਕੇ, ਇੱਕ ਇਹਨਾਂ ਦਾ ਸਕੂਲ ਚੱਲਦਾ, ਇੱਕ ਇਹਨਾਂ ਦਾ ਹਸਪਤਾਲ ਹੈ, ਛੋਟਾ ਇਹ ਮਾਲ ਬਣਾ ਰਹੇ ਨੇ, ਬਾਗ ਇਹਨਾਂ ਦਾ ਚੱਲਦਾ, ਕਿਹੜੀ ਚੀਜ਼ ਦਾ ਕਰਜ਼ਾ ਯਾਰ? ਬੈਂਕ ਦਾ ਕਰਜ਼ਾ ਹੋਊਗਾ, ਮੈਂ ਕਹਿ ਨਹੀਂ ਸਕਦਾ। ਪ੍ਰਾਈਵੇਟ ਤੂੰ ਕੋਈ ਬੰਦਾ ਤੇ ਸਾਬਤ ਕਰ ਜਿਹਨੂੰ ਇਹਨਾਂ ਬਲੈਂਕ ਚੈੱਕ ਦੇ ਕੇ ਜਿਹੜੇ 5-10% ਵਿਆਜ ਲੈਂਦੇ ਨੇ, ਕੋਈ ਬੰਦਾ ਲਿਆਓ ਜਿਹਨੂੰ ਇਹਨਾਂ ਚੈੱਕ ਦਿੱਤੇ ਹੋਣਗੇ। ਆਪਣੇ ਆਪ ਨੂੰ ਸੱਚਾ ਹੋਣ ਲਈ ਇਹੋ ਜਿਹੀਆਂ ਜਿਹੜੀਆਂ ਊਲ ਜਲੂਲ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਇਹੋ ਜਿਹੇ ਉਲਟਾ ਇਸ ਪਰਿਵਾਰ ਨਾਲ ਹਮਦਰਦੀ ਕਰਨ ਦੀ ਬਜਾਏ ਤੇ ਇਹੋ ਜਿਹੀਆਂ ਵਾਹਿਯਾਤ ਜਿਹੜੇ ਉਹ ਬਿਆਨ ਦਿੱਤੇ ਜਾ ਰਹੇ ਨੇ, ਉਹਦੇ ਖਿਲਾਫ ਕੀ ਗੱਲ ਸਰਕਾਰ ਸੁੱਤੀ ਹੈ? ਸਰਕਾਰ ਨੂੰ ਦਿਸ ਨਹੀਂ ਰਿਹਾ ਵੀ ਉਹਦੇ ਉੱਤੇ ਕਾਰਵਾਈ ਕਰਨੀ ਹੈ? ਕਾਰਨ ਕੀ ਹੈ? ਇਹਦੇ ਪਿੱਛੇ ਵੀ ਜਾਣ ਦੀ ਲੋੜ ਹੈ ਕਿ ਜਦੋਂ ਦੋ ਬੱਚੇ ਦਰਿਆ 'ਚ ਡੁੱਬਦੇ ਨੇ, ਜਦੋਂ ਦੋ ਬੱਚੇ ਦਰਿਆ 'ਚ ਛਾਲ ਮਾਰਦੇ ਨੇ, ਪ੍ਰਸ਼ਾਸਨ ਇੱਕਦਮ ਐਕਟਿਵ ਹੋ ਜਾਂਦਾ। ਜਲੰਧਰ ਦੇ ਬੱਚੇ ਸੀਗੇ, ਜਲੰਧਰ 'ਚ ਝਗੜਾ ਹੋਇਆ, ਤਰਨਤਾਰਨ ਜ਼ਿਲ੍ਹਾ ਪੈਂਦਾ ਜਿੱਥੇ ਗੋਇੰਦਵਾਲ ਪੁਲ ਦੇ ਉੱਤੇ ਮਤਲਬ ਉਹ ਇਹਨਾਂ ਦਾ ਬਾਰਡਰ ਬਣਦਾ ਜਿਹਦੇ ਉੱਤੇ ਉਹਨਾਂ ਛਾਲ ਮਾਰੀ। ਮੈਂ ਡੀਸੀ ਤਰਨਤਾਰਨ ਨੂੰ, ਡੀਸੀ ਜਲੰਧਰ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਕਾਗਜ਼ਾਂ 'ਚ ਦਿਖਾਓ ਕਿਹੜੀ ਰੈਸਕਿਊ ਟੀਮ ਤੁਸੀਂ ਉੱਥੇ ਭੇਜੀ ਜਿਹੜੀ ਉੱਥੇ ਕਾਰਵਾਈ ਕਰਦੀ ਹੋਵੇ, ਫਾਰਮੈਲਿਟੀ ਸੇਕ ਹੀ ਕਿ ਉਹਨਾਂ ਬੱਚਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੋਵੇ। ਕੋਈ ਬਿਆਨ ਤੇ ਦਿਓ ਉਹਨਾਂ ਦਾ, ਤੁਸੀਂ ਉਹਦਾ ਕੋਈ ਕਾਗਜ਼ ਤੇ ਦੱਸੋ। ਕਾਰਨ ਕੀ ਇਸ ਪਰਿਵਾਰ ਨੂੰ ਉਲਝਾਇਆ ਕਿਉਂ ਜਾ ਰਿਹਾ ਕਿ ਜੇ ਬੱਚਿਆਂ ਦੀਆਂ ਡੈੱਡ ਬਾਡੀ ਜਾਂ ਬੱਚੇ ਜੀਂਦੇ ਨਹੀਂ ਮਿਲਣਗੇ ਤੇ 7 ਸਾਲ ਤੱਕ ਉਹਨਾਂ ਨੂੰ ਡਿਕਲੇਅਰ ਨਹੀਂ ਕੀਤਾ ਜਾ ਸਕਦਾ ਉਹ ਮਰੇ ਨੇ, ਔਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਸਕਦੀ, ਉਹਦੇ ਉੱਤੇ ਕੋਈ ਕੁਝ ਨਹੀਂ ਹੋ ਸਕਦਾ। ਸੋ ਨਾ ਤੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਇਹ ਵੀ ਇੱਕ ਸਾਜ਼ਿਸ਼ ਦਾ ਹਿੱਸਾ, ਔਰ ਉਹਦੇ ਵਿੱਚ ਨਾ ਲੱਭਣ ਦੀ ਕੋਸ਼ਿਸ਼ ਕੀਤੀ ਨਾ ਕਾਰਵਾਈ ਕੀਤੀ। ਕੱਲ ਉਸ ਐਸਐਚਓ ਨੂੰ ਲਾਈਨ ਹਾਜ਼ਰ ਕੀਤਾ ਗਿਆ, ਜਦੋਂ ਮੈਨੂੰ ਪਤਾ ਲੱਗਾ ਕੋਈ ਵੀਸੀ ਚੱਲਦੀ ਦੇ ਵਿੱਚ ਵੀ ਡੀਜੀ ਨੇ ਜਿਹੜਾ ਨੋਟਿਸ ਲਿਆ ਸੀਗਾ, ਕਿਸੇ ਨੂੰ ਲਾਈਨ ਹਾਜ਼ਰ ਕਰ ਦੇਣਾ ਇਹ ਕੋਈ ਸਜ਼ਾ? ਤਨਖਾਹ ਉਹਨੂੰ ਪੂਰੀ ਮਿਲਣੀ ਹੈ, ਸਹੂਲਤਾਂ ਉਹਨੂੰ ਸਾਰੀਆਂ ਪੂਰੀਆਂ ਮਿਲਣੀਆਂ, ਜੇ ਕੋਈ ਸਰਕਾਰੀ ਰਿਹਾਇਸ਼ ਹੈ, ਸਾਰਾ ਕੁਝ ਹੈਗਾ, ਤੇ ਕਾਹਦੇ ਲਈ, ਕਿਸ ਗੱਲ ਲਈ ਤੁਸੀਂ ਉਹਨੂੰ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ। ਉਹਨੇ ਵਨ ਸਾਈਡਡ ਬਣ ਕੇ ਕਮ ਸੇ ਕਮ ਉਹਦੇ ਉੱਤੇ 751, ਉਹਦੇ ਉੱਤੇ ਕੋਈ ਪਰਚਾ ਦਰਜ ਹੋਣਾ ਚਾਹੀਦਾ ਕਿ ਇਹਨੇ ਛਾਲ ਮਾਰ ਲਈ, ਉਹਨਾਂ ਨੂੰ ਉਕਸਾਇਆ, ਕੁਝ ਵੀ ਹੈ, ਉਹਦੇ ਉੱਤੇ ਕੋਈ ਠੋਸ ਕਾਰਵਾਈ ਨਹੀਂ ਕੀਤੀ ਜਾ ਰਹੀ। ਕਿੱਡਾ ਕੁ ਕਮਾਊ ਜਿਹੜਾ ਉਹਨੂੰ ਪੁੱਤ ਬਣਾਇਆ, ਕਿੰਨੇ ਕੁ ਲੋਕਾਂ ਨੂੰ ਉਹ ਪੈਸੇ ਦਿੰਦਾ, ਕਿੰਨੇ ਕੁ ਅਫਸਰਾਂ ਨੂੰ ਪੈਸੇ ਦਿੰਦਾ, ਕਿੰਨੇ ਪੋਲੀਟੀਸ਼ੀਅਨ ਨੂੰ ਪੈਸੇ ਦਿੰਦਾ। ਫਿਰ ਦੇਖੋ ਕੀ ਕਹਿ ਰਿਹਾ ਕਿ 15 ਤਰੀਕ ਨੂੰ ਮੇਰੇ ਕੈਮਰੇ ਬੰਦ ਹੋ ਗਏ। ਕੀ ਗੱਲ, ਸਰਕਾਰ ਇਹਦਾ ਕੋਈ ਸੰਗਿਆਨ ਨਹੀਂ ਲਊਗੀ? ਇਹ 15 ਅਗਸਤ ਦੇਸ਼ ਦਾ ਸੈਂਸਿਟਿਵ ਦਿਨ ਹੁੰਦਾ ਹੈ, ਉਦੋਂ ਬਹੁਤ ਸਾਰੀਆਂ ਧਮਕੀਆਂ ਬਾਹਰਲੇ ਮੁਲਕਾਂ ਤੋਂ, ਜਿਹੜੇ ਸਾਡੇ ਵਿਰੋਧੀ ਨੇ, ਬਾਹਰਲੇ ਜਿਹੜੇ ਦੇਸ਼ ਨੂੰ ਪਿਆਰ ਨਹੀਂ ਕਰਦੇ, ਉਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਜਿਹੜਾ ਦੇਣ ਦੀਆਂ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਔਰ 15 ਅਗਸਤ ਨੂੰ ਜੇ ਕੋਈ ਕੈਮਰੇ ਬੰਦ ਹੋਏ ਨੇ ਤੇ ਉਹਦੀ ਤੇ ਤੇਰੇ ਉੱਤੇ ਅਲੱਗ ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਦੇ ਬਾਹਰ ਕੋਈ ਵਾਰਦਾਤ ਹੋ ਜਾਂਦੀ ਹੈ ਥਰਡ ਪਰਸਨ ਦੇ, ਔਰ ਪੁਲਿਸ ਸਾਰੇ ਘਰਾਂ ਦੇ ਸਾਰੇ ਮਤਲਬ ਸਮਾਜ ਦੇ ਸਾਰੀਆਂ ਦੁਕਾਨਾਂ ਦੇ ਕੈਮਰੇ ਚੈੱਕ ਕਰਦੀ ਹੈ ਤੇ ਜੇ ਕਿਸੇ ਦੁਕਾਨਦਾਰ ਦੇ ਕੈਮਰੇ ਨਾ ਚੱਲਣ ਤੇ ਉਹਨੂੰ ਜਲੀਲ ਕੀਤਾ ਜਾਂਦਾ, ਉਹਦੇ ਉੱਤੇ ਕਾਰਵਾਈ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਅਗਲੇ ਦਿਨ ਉਹਦੇ ਕੋਲ ਪੈਸੇ ਖਰਚਾ ਕੇ ਨਵੇਂ ਕੈਮਰੇ ਲਵਾਏ ਜਾਂਦੇ ਨੇ, ਚਾਹੇ ਉਹਦੇ ਕੋਲ ਪੈਸੇ ਹੈਗੇ ਜਾਂ ਨਹੀਂ ਹੈਗੇ। ਤੇਰੇ ਥਾਣੇ 'ਚ ਹੀ ਉਸ ਦਿਨ ਕੈਮਰੇ ਬੰਦ ਹੋਣੇ ਸੀਗੇ। ਕਿੰਨੀਆਂ ਕੁ ਸਫਾਈਆਂ ਦੇਵੇਂਗਾ? ਕਮ ਸੇ ਕਮ ਉਹ ਪ੍ਰਮਾਤਮਾ ਵੇਖਦਾ, ਤੈਨੂੰ ਉਹਨੇ ਸਜ਼ਾ ਜ਼ਰੂਰ ਦੇਣੀ ਹੈ। ਉਸ ਤੋਂ ਅੱਗੇ ਆਓ, 15 ਤਰੀਕ ਨੂੰ ਉਹ ਕਹਿੰਦਾ ਜੀ ਮੇਰੇ ਕੈਮਰੇ ਬੰਦ ਹੋਏ ਨੇ। 14 ਤਰੀਕ ਨੂੰ, 14 ਸੀਗੀ ਜਦੋਂ ਤੱਕ ਇਹਨਾਂ ਦੇ ਫੋਨ 'ਚੋਂ ਵੀਡੀਓਜ਼ ਡਿਲੀਟ ਕੀਤੀਆਂ ਜਾਂਦੀਆਂ ਨੇ, ਇਸ ਲੜਕੀ ਦੇ ਫੋਨ ਦੇ ਵਿੱਚੋਂ ਐਵੀਡੈਂਸ ਸਾਰੀ ਡਿਲੀਟ ਕੀਤੀ ਜਾਂਦੀ ਹੈ। ਇਹਨਾਂ ਨੇ ਚੈਲੰਜ ਕੀਤਾ ਕਿ ਤੁਸੀਂ 14 ਤਰੀਕ ਵਾਲੀ ਆਪਣੀ ਫੁਟੇਜ ਵਿਖਾ ਦਿਓ। ਕੁਝ ਵੀ ਕੋਈ ਕਿਸੇ ਨੂੰ ਦੇਣ ਲਈ ਤਿਆਰ ਨਹੀਂ। ਹਾਂ, ਜਦੋਂ ਇਹੋ ਕਿਸੇ ਆਮ ਬੰਦੇ ਦੇ ਨਾਲ ਹੋਇਆ ਹੋਵੇ ਤੇ ਪੁਲਿਸ ਮੇਰਾ ਖਿਆਲ ਹੈ ਵੀ ਧੂੜਾਂ ਹੀ ਪੁੱਟ ਦਿੰਦੀ ਉਹਦੇ ਘਰ ਦੀਆਂ ਤੇ ਉਹਨੂੰ ਮਹੀਨਾ ਮਹੀਨਾ ਘਰ ਨਹੀਂ ਵੜਨ ਦਿੰਦੀ। ਆਪਣੇ ਅਫਸਰਾਂ ਨੂੰ ਜਿਹੜੀਆਂ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋ ਇਹਨਾਂ ਚੀਜ਼ਾਂ ਦੇ ਕਰਕੇ ਅੱਜ ਮੈਂ ਇਸ ਪਰਿਵਾਰ ਕੋਲ ਆਇਆ ਸੀ। ਮੈਂ ਫਿਰ ਕਹਿੰਦਾ ਕਿ ਖਬਰ ਝੂਠੀ ਹੋਣੀ ਚਾਹੀਦੀ ਹੈ ਕਿ ਇਹਨਾਂ ਦੇ ਬੱਚੇ ਜੀਂਦੇ ਹੋਣੇ ਚਾਹੀਦੇ ਨੇ, ਉਹ ਮੁੜ ਆਉਣ। ਉਹਦੇ ਵਿੱਚ ਅਸੀਂ ਸਾਰੇ ਹੀ ਮਤਲਬ ਭਾਵੇਂ ਝੂਠੇ ਸਾਬਤ ਹੋ ਜਾਈਏ, ਕੋਈ ਗੁਰੇਜ਼ ਨਹੀਂਗਾ, ਪਰ ਜੇ ਉਹਨਾਂ ਇਹਦੇ ਸਾਹਮਣੇ ਛਾਲ ਮਾਰੀ ਹੈ, ਇਹੋ ਜਿਹਾ ਮੌਸਮ ਸੀਗਾ, ਇਹੋ ਜਿਹੇ ਦਰਿਆ ਨੇ, ਕੋਈ ਵਾਪਸ ਆਉਣ ਦਾ ਚਾਂਸ ਨਹੀਂ ਹੈ, ਉਸ SHO ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਸੋ ਇਸ ਅੱਜ ਜਿਹੜੇ ਮੇਰੇ ਬੋਲ ਨੇ, ਇਹਦੇ ਰਾਹੀਂ ਮੈਂ ਭਗਵੰਤ ਮਾਨ ਹੋਣਾਂ ਨੂੰ, ਪੰਜਾਬ ਦੇ DGP ਨੂੰ ਕਹਿੰਦਾ ਕਿ ਲੋਕਾਂ ਦੇ ਵਿੱਚ ਤੁਹਾਡਾ ਵਿਸ਼ਵਾਸ ਉਹਨਾਂ ਨੂੰ ਕਨਾਲਾ ਕਰਕੇ ਬਣਿਆ ਸੀਗਾ। ਉਹਨਾਂ ਵਾਲੀਆਂ ਜਿਹੜੀਆਂ ਹਰਕਤਾਂ ਤੁਸੀਂ ਵੀ ਛੱਡੋ, ਜਿਹੜੇ ਸੰਜੀਦਾ ਮੁੱਦੇ ਨੇ, ਪਰਿਵਾਰ ਰੁਲ ਰਿਹਾ, ਨਾ ਇਹਨਾਂ ਕੋਲ ਕੋਈ ਆਲਾ ਅਧਿਕਾਰੀ ਆਇਆ ਤੇ ਨਾ ਇਹਨਾਂ ਕੋਲ ਕੋਈ ਪੋਲੀਟੀਸ਼ੀਅਨ ਤੁਹਾਡੀ ਸਰਕਾਰ ਦਾ ਜਿਹੜਾ ਸੱਤਾਧਾਰੀ ਆ, ਜਿਹੜਾ ਕਿਸੇ ਪੋਸਟ ਦੇ ਉੱਤੇ ਆ, ਨਾ ਉਹ ਆਇਆ। ਤੇ ਫਿਰ ਕਿਸ ਤਰੀਕੇ ਕਿਹੜਾ ਇਨਸਾਫ ਆਪਾਂ ਲੋਕਾਂ ਨੂੰ ਦੇਣ ਦੀਆਂ ਗੱਲਾਂ ਕਰਦੇ ਆ? ਫਿਰ ਕੀ ਮਤਲਬ ਲੋਕਾਂ ਨੂੰ ਆਪਾਂ ਇਨਸਾਫ ਦੇਵਾਂਗੇ? ਮੈਂ ਫਿਰ ਅਖੀਰ 'ਚ ਤੁਹਾਨੂੰ ਕਹਿੰਦਾ, ਮੈਂ ਨਿੱਕੀਆਂ ਮੋਟੀਆਂ ਗੱਲਾਂ ਨੂੰ ਇਗਨੋਰ ਕਰਦਾ ਵਾਂ, ਕਦੀ ਉਹਦੇ ਉੱਤੇ ਨੁਕਤਾਚੀਨੀ ਕਰਨ ਦੀ। ਹਾਂ, ਜਿੱਥੇ ਕਿਸੇ ਦੀ ਜਾਨ ਚਲੀ ਜਾਂਦੀ ਹੈ, ਕਿਸੇ ਦੇ ਨਾਲ ਇਹ ਮਤਲਬ ਪਰਿਵਾਰ ਦਾ ਸਾਰਾ ਭਵਿੱਖ ਹੀ ਜੁੜ ਗਿਆ ਅੱਗੋਂ ਛੋਟੇ ਛੋਟੇ ਬੱਚਿਆਂ ਦਾ, ਮਤਲਬ ਛੋਟੇ ਛੋਟੇ ਉਹਨਾਂ ਦੇ ਬੱਚੇ ਨੇ, ਦੋਵੇਂ ਮੈਰਿਡ ਨੇ, ਇੱਕ ਦੀ ਵਾਈਫ ਹੀ ਮਤਲਬ ਥੋੜਾ ਚਿਰ ਹੋਇਆ ਜੀ ਜਸ਼ਨ ਦੇ ਵਿਆਹ ਨੂੰ, ਉਹਦੇ ਵਿਆਹ ਨੂੰ ਥੋੜਾ ਚਿਰ ਹੋਇਆ, ਤੁਸੀਂ ਸਾਰੇ ਪਰਿਵਾਰ ਹੀ ਦਾਅ ਦੇ ਉੱਤੇ ਲਾ ਦਿੱਤੇ ਔਰ ਇਹਦੇ ਉੱਤੇ ਕਾਰਵਾਈ ਨਹੀਂ ਕਰ ਰਹੇ। ਫਿਰ ਮੈਂ ਤੇ ਅਖੀਰ 'ਚ ਤੁਹਾਨੂੰ ਕਹੂੰਗਾ ਵੀ ਲੱਖ ਲਾਹਨਤ ਹੈ ਜੇ ਤੁਸੀਂ ਇਸ ਪਰਿਵਾਰ ਦੀ ਬਾਂਹ ਨਾ ਫੜੀ, ਸਮੇਤ ਤੁਹਾਡੇ ਤੇ ਸਮੇਤ ਤੁਹਾਡੇ ਗਵਰਨਰ ਦੇ। ਮੈਂ ਆਸ ਕਰਦਾ ਕਿ ਜ਼ਰੂਰ ਜਿਹੜਾ ਐਕਸ਼ਨ ਹੋਊਗਾ। ਔਰ ਮੈਂ ਬਾਕੀ ਵੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਇਹਦੇ ਉੱਤੇ ਫੇਸਬੁੱਕ ਦੇ ਉੱਤੇ ਇਹਨਾਂ ਦੇ ਪਰਿਵਾਰ ਦੀ ਇੱਕ ਖਬਰ ਤੇ ਆਪਣੇ ਵੱਲੋਂ ਜਿਹੜੀ ਇੱਕ ਪੋਸਟ ਪਾਈ ਸੀ, ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਵਿਚਾਰਕ ਮਤਭੇਦ ਇੱਕ ਅਲੱਗ ਰਹਿੰਦੇ ਨੇ ਤੁਹਾਡੇ ਨਾਲ, ਨਿੱਜੀ ਮਸਲੇ ਮਤਲਬ ਦਰਬਾਰ ਸਾਹਿਬ ਨਾਲ ਜੁੜੇ ਜਾਂ ਕਿਤੇ ਵੀ ਨੇ, ਪਰ ਜਿੱਥੇ ਪੰਜਾਬ ਦੇ ਸੰਜੀਦਾ ਤੇ ਸਾਂਝੇ ਮੁੱਦੇ ਨੇ, ਉਹਨਾਂ ਦੇ ਉੱਤੇ ਇਕੱਲਾ ਫੇਸਬੁੱਕ ਤੇ ਪਾਉਣ ਦੀ ਲੋੜ ਨਹੀਂ। ਇਸ ਪਰਿਵਾਰ ਦੇ ਨਾਲ ਆ ਕੇ ਦੁੱਖ ਸਾਂਝਾ ਵੀ ਕਰੋ। ਜਿੱਥੇ ਤੁਸੀਂ ਆਉਂਦੇ ਉੱਥੇ ਮੀਡੀਆ ਵੀ ਇਕੱਠਾ ਹੁੰਦਾ, ਇਹਨਾਂ ਦੀ ਆਵਾਜ਼ ਬੁਲੰਦ ਕਰੋ। ਪੰਜਾਬ 'ਚ ਹੋਰ ਬਹੁਤ ਸਾਰੇ ਲੋਕ ਨੇ। ਮੈਂ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਵੀ ਕਹੂੰਗਾ ਵੀ ਉਹ ਵੀ ਇੱਥੇ ਪਹੁੰਚਣ, ਪਰਿਵਾਰ ਦੀ ਬਾਂਹ ਫੜਨ, ਇਹਨਾਂ ਨੂੰ ਨਿਆਂ ਜਿਹੜਾ ਉਹ ਦਵਾਇਆ ਜਾ ਸਕੇ। ਪੂਰੀ ਕਾਂਗਰਸ ਨੂੰ ਇੱਥੇ ਆਉਣਾ ਚਾਹੀਦਾ। ਮਤਲਬ ਕਰਪਸ਼ਨ ਦੇ ਉੱਤੇ ਦੂਜਾ ਤੀਜਾ ਬਹੁਤ ਨੁਕਤਾਚੀਨੀ ਕੀਤੀ ਜਾਂਦੀ ਹੈ, ਪਰ ਜਿੱਥੇ ਕੋਈ ਸਮਾਜ ਦੇ ਸਾਂਝੇ ਮੁੱਦੇ ਨੇ, ਉੱਥੇ ਸਾਰਿਆਂ ਨੂੰ ਇਹਨਾਂ ਦੀ ਆਵਾਜ਼ ਜਿਹੜੀ ਉਹ ਬੁਲੰਦ ਕਰਨ ਦੀ ਲੋੜ ਹੈ। ਮੈਂ ਇਸ ਪਰਿਵਾਰ ਵੱਲੋਂ ਸਾਰਿਆਂ ਨੂੰ ਸੱਦਾ ਦਿੰਦਾ ਕਿ ਇਹਨਾਂ ਦੀ ਆ ਕੇ ਬਾਂਹ ਫੜੀ ਜਾਵੇ ਔਰ ਜਦੋਂ ਤੱਕ ਇਸ ਪਰਿਵਾਰ ਨੂੰ ਇਨਸਾਫ